ਕਾਂਗਰਸ ਸਰਕਾਰ ਮੁਰਦਾਬਾਦ! ਸੰਵਿਧਾਨ ਦੀ ਕਾਤਲ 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 ਕਾਂਗਰਸ ਸਰਕਾਰ ਮੁਰਦਾਬਾਦ! ਕਾਂਗਰਸ ਸਰਕਾਰ ਮੁਰਦਾਬਾਦ! ਸੰਵਿਧਾਨ ਦੀ ਕਾਤਲ ਕਾਂਗਰਸ ਸਰਕਾਰ, ਸੰਵਿਧਾਨ ਦੀ ਕਾਤਲ।
ਅੱਜ 25 ਜੂਨ ਜੋ ਕਾਲੇ ਦਿਨ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਕਿਉਂਕਿ ਇਸ ਦਿਨ 25 ਜੂਨ 1975 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੀ ਸਰਕਾਰ ਨੇ, ਉਹਨਾਂ ਦੀ ਕੈਬਨਿਟ ਨੇ ਇੱਕ ਪ੍ਰਸਤਾਵ ਪਾਸ ਕਰਕੇ ਉਸ ਸਮੇਂ ਦੇ ਰਾਸ਼ਟਰਪਤੀ ਫਖਰੁਦੀਨ ਅਲੀ ਅਹਿਮਦ ਨੂੰ ਦਿੱਤਾ ਸੀ। ਉਹਨਾਂ ਨੇ ਜੋ ਆਰਟੀਕਲ 352 ਦੀ ਵਰਤੋਂ ਕਰਦੇ ਹੋਏ ਪੂਰੇ ਦੇਸ਼ ਵਿੱਚ ਐਮਰਜੈਂਸੀ ਐਲਾਨ ਦਿੱਤੀ ਸੀ, ਜਿਸ ਨਾਲ ਜਿਹੜੇ ਇਲੈਕਸ਼ਨ ਸੀ ਉਹ ਰੁਕ ਗਏ, ਮੀਡੀਆ ਦੀ ਆਵਾਜ਼ ਨੂੰ ਦਬਾਇਆ ਗਿਆ ਤੇ ਜਿੰਨੇ ਵੀ ਲੀਡਰ ਸੀ, ਲਗਭਗ 1 ਲੱਖ ਦੇ ਨੇੜੇ ਅੰਦਰ ਜਿਹੜੇ ਲੀਡਰ ਸੀ, ਉਹਨਾਂ ਨੂੰ ਜਬਰਨ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਤੇ ਜਿਹੜੀ ਲੋਕਾਂ ਦੀ ਆਵਾਜ਼ ਸੀ ਉਹਨੂੰ ਦਬਾਇਆ ਗਿਆ ਤੇ ਜਿਹੜਾ ਧੱਕੇ ਨਾਲ ਜਿਹੜਾ ਸ਼ਾਸਨ ਕੀਤਾ ਗਿਆ, ਉਸ ਕਾਲੇ ਦੌਰ ਨੂੰ ਕੋਈ ਵੀ ਜਿਹੜਾ ਨਹੀਂ ਭੁੱਲ ਸਕਦਾ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ 25 ਤਰੀਕ ਨੂੰ ਕਾਲਾ ਦੌਰ ਮੱਥੇ ਤੇ, ਮੋਢਿਆਂ ਤੇ ਕਾਲੇ ਰਿਬਨ ਬੰਨ੍ਹ ਕੇ ਤੇ ਇੰਦਰਾ ਗਾਂਧੀ ਜੋ ਸੰਵਿਧਾਨ ਦੀ ਕਾਤਲ ਹੈ, ਉਸ ਵਜੋਂ ਅਸੀਂ ਰੋਸ ਪ੍ਰਦਰਸ਼ਨ ਕੀਤਾ। ਜਿਹੜੀ ਕਾਂਗਰਸ ਵੱਡੇ ਵੱਡੇ ਦਾਅਵੇ ਕਰਦੀ ਆ, ਰਾਹੁਲ ਗਾਂਧੀ ਜੀ ਅਤੇ ਉਹਨਾਂ ਦੀ ਟੀਮ ਪਾਰਲੀਮੈਂਟ ਦੇ ਵਿੱਚ ਜਾਂ ਅਕਸਰ ਹੀ ਤੁਸੀਂ ਦੇਖਿਆ ਹੋਵੋਗੇ ਕਿ ਸੰਵਿਧਾਨ ਹੱਥ 'ਚ ਫੜ ਕੇ ਸੰਵਿਧਾਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਜਾਂ ਰੈਲੀਆਂ ਕਰਦੇ ਆ, ਸੰਵਿਧਾਨ ਬਚਾਓ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਜੀ ਤੋਂ, ਪ੍ਰਿਯੰਕਾ ਗਾਂਧੀ ਜੀ ਤੋਂ, ਸੋਨੀਆ ਗਾਂਧੀ ਜੀ ਤੋਂ, ਸਭ ਤੋਂ ਵੱਡਾ ਸੰਵਿਧਾਨ ਦਾ ਘਾਣ ਜੇ ਕੀਤਾ ਤਾਂ ਕਾਂਗਰਸ ਨੇ ਕੀਤਾ। ਚੁਣੀਆਂ ਹੋਈਆਂ ਸਰਕਾਰਾਂ ਨੂੰ ਇੱਕੋ ਦਮ ਐਮਰਜੈਂਸੀ ਲਗਾ ਕੇ ਉਹਨਾਂ ਨੂੰ ਭੰਗ ਕਰ ਦਿੱਤਾ ਗਿਆ। ਇੱਕ ਜਬਰਨ ਲੋਕਾਂ ਨੂੰ ਜੇਲ੍ਹਾਂ 'ਚ ਸਿੱਟਿਆ ਗਿਆ ਤੇ ਜਬਰਨ ਜਿਹੜੀ ਮੀਡੀਆ ਦੀ ਆਵਾਜ਼ ਬੰਦ ਕੀਤੀ ਗਈ। ਕਾਂਗਰਸ ਸਰਕਾਰ ਮੁਰਦਾਬਾਦ ਵਜੋਂ ਅੱਜ ਅਸੀਂ ਨਾਅਰੇ ਲਾ ਕੇ ਤੇ ਜਿਹੜੀ ਇਹਨਾਂ ਨੇ ਐਮਰਜੈਂਸੀ ਲਗਾਈ ਸੀ, ਉਹਦੇ ਬਾਰੇ ਲੋਕਾਂ ਨੂੰ ਵੈਸੇ ਪਤਾ, ਪਰ ਕੁਝ ਜਿਹੜੇ ਬੰਦੇ ਆ ਜਾਂ ਸਾਡੇ ਭਰਾ ਜਿਨ੍ਹਾਂ ਨੂੰ ਨਹੀਂ ਪਤਾ, ਜੋ ਇਹਨਾਂ ਕਾਂਗਰਸ ਦੇ ਮਗਰ ਲੱਗੇ ਵੇ, ਇਹਨਾਂ ਦੀਆਂ ਕੋਝੀਆਂ ਚਾਲਾਂ ਦੇ ਮਗਰ ਲੱਗੇ ਆ, ਅੱਜ ਤੁਹਾਡੇ ਮਾਧਿਅਮ ਜਰੀਏ, ਪ੍ਰਦਰਸ਼ਨ ਦੇ ਮਾਧਿਅਮ ਜਰੀਏ ਅਸੀਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੀ ਕਾਂਗਰਸ ਆ, ਸੰਵਿਧਾਨ ਦੀਆਂ ਗੱਲਾਂ ਕਰਦੀ, ਸਭ ਤੋਂ ਵੱਡੀ ਕਾਤਲ ਜੇ ਸੰਵਿਧਾਨ ਦੀ ਆ ਤਾਂ ਕਾਂਗਰਸ ਸਰਕਾਰ।
ਮੀਤ ਪ੍ਰਧਾਨ ਪੰਜਾਬ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ। ਅੱਜ ਜਿਹੜਾ ਇਹ 25 ਜੂਨ ਦਾ ਦਿਨ ਹੈ, ਐਮਰਜੈਂਸੀ ਵਾਲਾ ਦਿਨ ਇਹ ਮਨਾ ਰਹੇ ਹਾਂ। ਫਰੀਦਕੋਟ ਦੇ ਵਿੱਚ ਅੱਜ ਇੱਥੇ ਕੋਤਵਾਲੀ ਚੌਂਕ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਤੇ ਕਾਂਗਰਸ ਦੇ ਖਿਲਾਫ ਜਿਹੜੀ ਮੈਂ ਸਮਝਦਾ ਕਿ ਜਿਹੜੇ ਇੱਕ ਪਾਸੇ ਤੋਂ ਉਹ ਕਹਿ ਰਹੇ ਆ ਵੀ ਅਸੀਂ ਸੰਵਿਧਾਨ ਬਚਾ ਰਹੇ ਹਾਂ, ਪਰ ਲੇਕਿਨ ਜੇ ਗੱਲ ਕਰ ਲਈਏ, ਸਭ ਤੋਂ ਵੱਡਾ ਘਾਣ ਕੀਤਾ ਤਾਂ ਕਾਂਗਰਸ ਪਾਰਟੀ ਨੇ ਕੀਤਾ ਸੰਵਿਧਾਨ ਦਾ, ਕਿਉਂਕਿ 25 ਜੂਨ 1975 ਵਾਲੇ ਦਿਨ, ਜਾਣੀ ਕਿ 24 ਜੂਨ ਦੀ ਰਾਤ ਨੂੰ ਉਹਨਾਂ ਨੇ ਇੱਕੋ ਰਾਤ ਨੂੰ, ਰਾਤੇ ਰਾਤ ਇੱਕ ਰਾਸ਼ਟਰਪਤੀ ਨੂੰ ਸਾਈਨ ਕਰਾ ਕੇ ਤੇ 25 ਜੂਨ 1975 ਨੂੰ ਪੂਰੇ ਦੇਸ਼ ਦੇ ਵਿੱਚ ਐਮਰਜੈਂਸੀ ਜਿਹੜੀ ਲਗਾ ਦਿੱਤੀ ਸੀ। ਉਹਦੇ ਕਰਕੇ ਮੈਂ ਕਹਿੰਦਾ ਸੁਬਾਹ ਤੱਕ ਹੀ ਉਹਨਾਂ ਨੇ ਬਹੁਤ ਸਾਰੇ ਸੈਂਕੜੇ ਹਜ਼ਾਰਾਂ ਜਿਹੜੇ ਸਾਡੇ ਸਵੈਮ ਸੇਵਕ ਸੰਘ ਜਿਹੜੇ ਉਹਦੀ ਵਿਰੋਧਤਾ ਕਰਦੇ ਸੀ, ਉਹਨਾਂ ਨੂੰ ਵੀ ਉਹਨਾਂ ਨੇ ਜੇਲ੍ਹਾਂ 'ਚ ਧੱਕਿਆ ਤੇ ਕਾਫੀ ਲੰਮਾ ਸਮਾਂ ਜਿਹੜਾ ਉਹਨਾਂ ਨੂੰ ਸੰਘਰਸ਼ ਕਰਨਾ ਪਿਆ। ਫਿਰ ਕੀ ਹੈ, ਇਸ ਸਮੇਂ ਦੇ ਦੌਰਾਨ ਜਿਹੜਾ ਮੀਡੀਆ ਤੇ, ਚਾਹੇ ਪ੍ਰੈਸ ਤੇ, ਚਾਹੇ ਅਖਬਾਰਾਂ ਤੇ, ਉਹਨਾਂ ਨੇ ਪੂਰੀ ਪਾਬੰਦੀ ਪੂਰੇ ਹਿੰਦੁਸਤਾਨ ਦੇ ਵਿੱਚ ਲਾਤੀ ਸੀ ਕਾਂਗਰਸ ਨੇ, ਕਿਉਂਕਿ ਜਿਹੜੀ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕੀਤੀ ਜਾਵੇ। ਤਾਂ ਮੈਂ ਸਮਝਦਾ ਕਿ ਆਮ ਬੰਦੇ ਦੀ ਤਾਂ ਪ੍ਰੈਸ ਦੀ ਵੀ ਉਹਨਾਂ ਨੇ ਬਿਲਕੁਲ ਜਿਹੜੀ ਆਵਾਜ਼ ਹੈ ਜਿਹੜੀ ਹਿੰਦੁਸਤਾਨ 'ਚ ਬੰਦ ਕੀਤੀ ਸੀ। ਤੇ ਉਸੇ ਜਰੀਏ ਉਹਨਾਂ ਨੇ ਜਿਹੜਾ ਲਗਾਤਾਰ 19 ਮਹੀਨੇ ਜਿਹੜਾ ਇਹ ਐਮਰਜੈਂਸੀ ਦੇਸ਼ ਦੇ ਵਿੱਚ ਲਾਈ ਰੱਖੀ। 19 ਮਹੀਨਿਆਂ ਦੇ ਵਿੱਚ ਦੇਸ਼ ਦੇ ਵਿੱਚ ਸਭ ਤੋਂ, ਮੈਂ ਗੱਲ ਕਰ ਲਈਏ ਮਾੜੀ ਗੱਲ, ਜਿਹੜੀ ਉਹਨਾਂ ਨੇ ਇਨਸਾਨਾਂ ਦੀ ਇੱਕ ਨਸਬੰਦੀ ਕੀਤੀ ਸੀ, ਜਿਹੜੇ ਥਾਂ ਥਾਂ ਜਾ ਕੇ ਉਹਨਾਂ ਨੇ, ਚਾਹੇ ਕੋਈ ਨਵਾਂ ਵਿਆਹਿਆ ਜੋੜਾ ਸੀ, ਚਾਹੇ ਕੋਈ ਹੋਰ ਬਜ਼ੁਰਗ ਸੀ, ਹਰੇਕ ਉਹਨਾਂ ਨੇ ਇਨਸਾਨ ਦੀ ਨਸਬੰਦੀ ਕਰਤੀ ਸੀ। ਐਡਾ ਭਿਆਨਕ ਦੌਰ, ਕਾਲੇ ਦਿਨ ਦਾ ਦੌਰ ਸੀ ਉਹ, ਜਿਹੜਾ 19 ਮਹੀਨੇ ਜਿਹੜਾ ਕਾਂਗਰਸ ਨੇ ਆਪਣੇ ਦੇਸ਼ ਦੇ ਵਿੱਚ ਪੈਦਾ ਕੀਤਾ ਤੇ ਸਾਡੇ ਦੇਸ਼ ਵਾਸੀਆਂ ਨੇ ਹੰਢਾਇਆ। ਉਹਦੀ ਵਿਰੋਧਤਾ ਕਰਦੇ ਸਾਡੇ ਰਾਸ਼ਟਰੀ ਸਵੈਮ ਸੇਵਕ ਸੰਘ, ਜਿਹੜੇ ਇੱਥੋਂ ਫਰੀਦਕੋਟ ਦੇ ਵੀ ਬਹੁਤ ਸਾਰੇ ਸਾਡੇ ਲੋਕ ਸੀ, ਜਿਨ੍ਹਾਂ ਨੇ ਉੱਥੇ ਜਾ ਕੇ ਜੇਲ੍ਹਾਂ ਵੀ ਕੱਟੀਆਂ, ਸਜ਼ਾਵਾਂ ਵੀ ਕੱਟੀਆਂ ਤੇ ਆਖਰ ਨੂੰ 19 ਮਹੀਨੇ ਬਾਅਦ ਜਿਹੜੇ ਆ ਦੇਸ਼ ਦੀਆਂ ਦੁਬਾਰਾ ਚੋਣਾਂ ਹੋਈਆਂ, ਤਾਂ ਜਾ ਕੇ ਦੁਬਾਰਾ ਜਿਹੜਾ ਲੋਕਤੰਤਰ ਦੇ ਵਿੱਚ ਫਿਰ ਸਾਡਾ ਦੇਸ਼ ਦੇ ਵਿੱਚ ਉਹ ਬਹਾਲ ਹੋਇਆ। ਕਿਉਂਕਿ ਅਜੇ ਗੱਲ ਕਰ ਲਈਏ ਸੰਵਿਧਾਨ ਦੀ, ਜਿਹੜੀ ਕਾਂਗਰਸ ਪਾਰਟੀ ਅੱਜ ਸੰਵਿਧਾਨ ਬਚਾਓ ਦੀ ਗੱਲ ਕਰਦੀ ਆ, ਸਰ, ਕਾਂਗਰਸ ਪਾਰਟੀ ਨੇ ਆਪਣੇ ਰਾਜ ਦੇ ਵਿੱਚ 88 ਵਾਰ ਸੰਵਿਧਾਨ ਨੂੰ ਤੋੜਿਆ, ਜਦੋਂ ਕਿ ਬੀਜੇਪੀ ਨੇ ਸਿਰਫ ਅੱਠ ਵਾਰ ਅੱਜ ਤੱਕ ਜਿਹੜੀਆਂ ਸੋਧਾਂ ਕੀਤੀਆਂ। ਪਰ ਲੇਕਿਨ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਨੇ 88 ਵਾਰ ਜਿਹੜਾ ਸੰਵਿਧਾਨ ਨੂੰ ਤੋੜ ਮਰੋੜ ਕੇ ਨਵੇਂ ਕਾਨੂੰਨ ਬਣਾਏ, ਬੜੀਆਂ ਉਹਨਾਂ ਨੇ ਆਪ ਜਿਹੜੇ ਆਪ ਹੁਦਰੇ ਮੈਂ ਕਹਿੰਦਾ ਕਾਨੂੰਨ ਵੀ ਉਹਨਾਂ ਨੇ ਬਣਾਏ ਆ। ਤਾਂ ਅੱਜ ਜੇ ਗੱਲ ਕਰ ਲਈਏ ਕਿ ਰਾਹੁਲ ਗਾਂਧੀ ਜਿਹੜਾ ਕਹਿੰਦਾ ਵੀ ਮੈਂ ਸੰਵਿਧਾਨ ਬਚਾਉਣ ਦੀ ਗੱਲ ਕਰਦਾ, ਤਾਂ ਜੇ ਉਹ ਮੈਂ ਗੱਲ ਕਰੀਏ ਕਿ ਇੰਦਰਾ ਗਾਂਧੀ ਨੇ ਸਭ ਤੋਂ ਵੱਧ ਘਾਣ ਕੀਤਾ ਤਾਂ ਇੰਦਰਾ ਗਾਂਧੀ ਨੇ ਸੰਵਿਧਾਨ ਦਾ ਘਾਣ ਕੀਤਾ, ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਸਾਡੇ ਦੇਸ਼ ਨੂੰ ਦਿੱਤਾ।
25 ਜੂਨ ਜੋ ਕਿ ਸੰਵਿਧਾਨ ਦਾ ਕਤਲ ਦਾ ਦਿਨ ਹੈ, ਉਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਮੈਨੂੰ ਹੈਰਾਨਗੀ ਹੁੰਦੀ ਹੈ ਕਾਂਗਰਸ ਪਾਰਟੀ ਦੇ ਉੱਪਰ, ਜਿਹੜੀ ਸੰਵਿਧਾਨ ਬਚਾਓ ਦੀਆਂ ਰੈਲੀਆਂ ਕਰ ਰਹੀ ਹੈ। ਸਭ ਤੋਂ ਵੱਧ ਅਗਰ ਸੰਵਿਧਾਨ ਦਾ ਕਤਲ ਕੀਤਾ ਹੈ ਕਿਸੇ ਨੇ, ਸੰਵਿਧਾਨ ਦੇ ਅਗੇਂਸਟ ਚੱਲਿਆ ਹੈ, ਤਾਂ ਉਹ ਕਾਂਗਰਸ ਪਾਰਟੀ ਹੈ। ਅੱਜ ਦੇ ਦਿਨ ਇੰਦਰਾ ਗਾਂਧੀ ਜੀ ਨੇ ਐਮਰਜੈਂਸੀ ਲਾ ਕੇ ਉਹਨਾਂ ਨੇ ਸਾਰੀਆਂ ਹੀ ਤਾਕਤਾਂ ਖਤਮ ਕਰਤੀਆਂ, ਈਵਨ ਕਿ ਪ੍ਰੈਸ ਨੂੰ ਵੀ ਖਤਮ ਕਰਤਾ, ਜਿਹੜਾ ਕਿ ਸਾਡਾ ਚੌਥਾ ਪਿੱਲਰ ਹੈ। ਔਰ ਆਪਦੀ ਮਨਮਰਜ਼ੀ ਨਾਲ ਸਾਰਾ ਕੁਝ ਆਪਦੀ ਮਨਮਰਜ਼ੀ ਨਾਲ ਉਹਨਾਂ ਨੇ ਆਪਦੇ ਹੱਥ ਲੈ ਲਿਆ। ਸਾਰੇ ਓਪੋਜੀਸ਼ਨ ਦੇ ਲੀਡਰਸ ਸਾਹਿਬਾਨ, ਉਹਨਾਂ ਨੂੰ ਜੇਲ੍ਹਾਂ 'ਚ ਤੁੰਨਤਾ। ਇੰਨੀ ਧੱਕਾਸ਼ਾਹੀ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਨੇ ਵੀ ਨਹੀਂ ਵੇਖੀ ਹੋਣੀ ਔਰ ਨਾ ਹੀ ਮੇਰਾ ਖਿਆਲ ਅੱਗੇ ਕੋਈ ਦੇਖੂਗਾ। ਇਹ ਇੱਕ ਐਸਾ ਦਿਨ ਸੀਗਾ ਜਦੋਂ ਹਿੰਦੁਸਤਾਨ ਦੇ ਵਿੱਚੋਂ ਲਾ ਐਂਡ ਆਰਡਰ ਖਤਮ ਹੋ ਗਿਆ ਸੀਗਾ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਕਾਂਗਰਸੀ ਭਰਾਵੋ, ਇਹਨਾਂ ਦਾ ਖਹਿੜਾ ਛੱਡ ਦਿਓ ਤੁਸੀਂ ਹੁਣ। ਇਹਨਾਂ ਨੇ ਤੁਹਾਨੂੰ ਹਮੇਸ਼ਾ ਹੀ ਗਲਤ ਰਾਹ ਪਾਇਆ।